ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਹੋਪ ਆਪ ਜੀ ਨੇ ਪਿਛਲੀਆਂ ਦੋਨੋਂ ਵੀਡੀਓ ਦੇਖੀਆਂ ਹੋਣਗੀਆਂ। ਪਹਿਲੀ ਖੰਡੇ ਬਾਰੇ ਸੀ ਕਿ ਖੰਡਾ ਕਿਹੋ ਜਿਹਾ ਹੋਣਾ ਚਾਹੀਦਾ ਤੇ ਦੂਸਰੀ ਪੰਜਾਂ ਪਿਆਰਿਆਂ ਬਾਰੇ ਸੀ, ਪੰਜ ਪਿਆਰੇ ਕਿਹੋ ਜਿਹੇ ਹੋਣੇ ਚਾਹੀਦੇ ਆ। ਤੇ ਉਸ ਵੀਡੀਓ ਦੇ ਅਖੀਰ ਦੇ ਵਿੱਚ ਮੈਂ ਕਿਹਾ ਸੀ ਕਿ ਆਉਣ ਵਾਲੀ ਵੀਡੀਓ ਕਕਾਰਾਂ ਦੀ ਬਾਬਤ ਹੋਏਗੀ। ਸੋ ਸਭ ਤੋਂ ਪਹਿਲਾਂ ਆਪਾਂ ਵਿਚਾਰ ਕਰਾਂਗੇ ਕਿਰਪਾਨ ਦੇ ਉੱਤੇ। ਜਿਵੇਂ ਦੱਸਿਆ ਸੀਗਾ ਖੰਡੇ ਵਾਲੀ ਵੀਡੀਓ ਦੇ ਵਿੱਚ ਕਿ ਸਭ ਤੋਂ ਪਹਿਲਾਂ ਖੰਡੇ ਦਾ ਜ਼ਿਕਰ ਗੁਰੂ ਨਾਨਕ ਦੇਵ ਜੀ ਨੇ ਕੀਤਾ ਆ। ਖੰਡੇ ਧਾਰ ਗਲੀ ਅਤ ਭੀੜੀ ਲੇਖਾ ਲੀਜੈ ਤਿਲ ਜਿਉ ਪੀੜੀ, ਗੁਰੂ ਨਾਨਕ ਦੇਵ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ। ਫਿਰ ਗੁਰੂ ਅਮਰਦਾਸ ਜੀ ਜ਼ਿਕਰ ਕਰਦੇ ਆ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਕਹਿਣ ਤੋਂ ਭਾਵ ਕਿ ਖੰਡਾ ਪਹਿਲਾਂ ਵੀ ਸੀ। ਸੋ ਇਸੇ ਤਰ੍ਹਾਂ ਹੀ ਖੜਗ ਬਾਰੇ, ਖੜਗ ਕਹਿੰਦੇ ਕਿਰਪਾਨ ਨੂੰ, ਗੁਰਬਾਣੀ ਦੇ ਵਿੱਚ ਜ਼ਿਕਰ ਆਉਂਦਾ, ਮਤ ਗੁਰ ਆਤਮ ਦੇਵ ਦੀ ਖੜਗ ਜੋਰ ਪਰਾ ਕੋਇ ਜੀ ਦੈ। ਇਹ ਗੁਰਬਾਣੀ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੇ ਡੂਮ ਆਖੀ, ਉਹਨਾਂ ਨੇ ਗੁਰੂ ਅਰਜਨ ਦੇਵ ਜੀ ਦੇ ਸਾਹਮਣੇ ਖਲੋ ਕੇ ਉਚਾਰੀ ਸੀ। ਕਹਿਣ ਤੋਂ ਭਾਵ ਕਿਰਪਾਨ ਉਸ ਵੇਲੇ ਵੀ ਹੈਗੀ ਸੀ ਤੇ ਬਾਬਾ ਬੁੱਢਾ ਜੀ ਨੇ ਵੀ ਕਿਰਪਾਨ ਪਹਿਨੀ, ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਮੀਰੀ ਪੀਰੀ ਦੀਆਂ ਕਿਰਪਾਨਾਂ ਪਹਿਨੀਆਂ। ਸੋ ਕਹਿਣ ਤੋਂ ਭਾਵ ਕਿਰਪਾਨ ਪਹਿਲਾਂ ਵੀ ਸੀ। ਜਿਵੇਂ ਹੁਣ ਗੁਰੂ ਨਾਨਕ ਦੇਵ ਜੀ ਦੇ ਵੇਲੇ ਬਾਬਰ ਚੜ੍ਹ ਕੇ ਆਇਆ ਜਦੋਂ, ਤੇ ਉਹ ਕਿਹੜਾ ਡਾਂਗਾਂ ਲੈ ਕੇ ਆਇਆ ਸੀ, ਉਹ ਵੀ ਕਿਰਪਾਨਾਂ ਲੈ ਕੇ ਸ਼ਸਤਰਾਂ ਦੇ ਨਾਲ ਹੀ ਮਤਲਬ ਕਿ ਮਾਰਿਆ ਕੁੱਟਿਆ ਉਹਨੇ ਸਾਰਿਆਂ ਨੂੰ, ਵੱਢਿਆ ਟੁੱਕਿਆ ਆਣ ਕੇ। ਸੋ ਕਿਰਪਾਨ ਪਹਿਲਾਂ ਵੀ ਸੀ। ਇਸੇ ਤਰ੍ਹਾਂ ਹੀ ਜਿਵੇਂ ਹੁਣ ਆਪਾਂ ਕੜੇ ਦਾ ਜੇ ਜ਼ਿਕਰ ਕਰੀਏ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 5 ਸਾਲ ਦੀ ਉਮਰ ਦੇ ਸੀਗੇ ਜਦੋਂ ਉਹਨਾਂ ਨੇ ਸੋਨੇ ਦਾ ਕੜਾ ਲਾਹ ਕੇ ਗੰਗਾ ਦੇ ਵਿੱਚ ਸੁੱਟ ਦਿੱਤਾ ਤੇ ਸਰਬਲੋਹ ਦਾ ਕੜਾ ਪਾ ਲਿਆ ਸੀ। ਤੇ ਆਮ ਹੀ ਵੇਖਣ ਨੂੰ ਮਿਲਦਾ ਆ ਇੰਟਰਨੈਟ ਦੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੀ ਕੜੇ, ਕਈ ਵਾਰੀ ਫੋਟੋਆਂ ਵੇਖਣ ਨੂੰ ਮਿਲੀਆਂ। ਸੋ ਇਹ ਚੀਜ਼ਾਂ ਪਹਿਲਾਂ ਵੀ ਸੀ। ਫਿਰ ਉਹਦੇ ਤੋਂ ਬਾਅਦ ਹੁਣ ਜੇ ਆਪਾਂ ਕੇਸਾਂ ਦੀ ਗੱਲ ਕਰਾਂਗੇ ਤੇ ਭਗਤ ਕਬੀਰ ਜੀ ਕਹਿੰਦੇ ਆ, ਕਬੀਰ ਜਿਹ ਸਿਰ ਰਚ ਰਚ ਬੰਧਤ ਪਾਗ, ਸੋ ਸਿਰ ਚੁੰਚ ਸਵਾਰੈ ਕਾਗ। ਕਿਉਂਕਿ ਭਗਤ ਕਬੀਰ ਜੀ ਨੇ ਵੇਖਿਆ ਸੀ ਕਿਸੇ ਬੰਦੇ ਦੀ ਖੋਪੜੀ ਪਈ ਸੀ ਤੇ ਉਹਦੇ ਉੱਤੇ ਕਾਂ ਚੁੰਝਾਂ ਤਿੱਖੀਆਂ ਕਰਦਾ ਪਿਆ ਸੀ, ਤੇ ਭਗਤ ਕਬੀਰ ਜੀ ਨੇ ਕਿਹਾ ਵੀ ਜਿਹੜੇ ਸਿਰ ਤੇ ਰਚ ਰਚ ਕੇ ਪੱਗ ਬੰਨ੍ਹਦਾ ਸੀ, ਉੱਤੇ ਅੱਜ ਕਾਂ ਚੁੰਝਾਂ ਸਵਾਰਦਾ ਪਿਆ। ਕਹਿਣ ਤੋਂ ਭਾਵ ਪੱਗ ਵੀ ਲੋਕੀ ਪਹਿਲਾਂ ਬੰਨ੍ਹਦੇ ਸੀਗੇ। ਫਿਰ ਭਗਤ ਨਾਮਦੇਵ ਜੀ ਕਹਿੰਦੇ ਆ, ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ। ਤੇ ਪੱਗ ਪਹਿਲਾਂ ਵੀ ਹੈਗੀ ਸੀ। ਹਾਂਜੀ। ਤੇ ਜਿਹੜੇ ਲੋਕੀ ਹੁਣ ਉਸ ਵੇਲੇ ਕੇਸ ਰੱਖਦੇ ਸੀਗੇ, ਸਾਰੇ ਤਾਂ ਨਹੀਂ ਸੀ ਕੇਸ ਕਟਾਉਂਦੇ, ਬੀਬੀਆਂ ਖਾਸ ਕਰਕੇ ਕੇਸ ਰੱਖਦੀਆਂ ਸੀ। ਉਹ ਹੁਣ ਸਿਰ ਕਾਹਦੇ ਨਾਲ ਵਾਹੁੰਦੇ ਸੀ? ਉਸ ਵੇਲੇ ਪਲਾਸਟਿਕ ਦੀਆਂ ਕੰਘੀਆਂ ਤੇ ਹੈ ਨਹੀਂ ਸੀ। ਸੋ ਅਕਸਰ ਨੂੰ ਲੱਕੜ ਹੀ ਸੀ ਜ਼ਿਆਦਾ, ਉਸ ਵੇਲੇ ਲੱਕੜ ਦੇ ਹੀ ਕੰਘੇ ਹੁੰਦੇ ਸੀਗੇ। ਤੇ ਬਾਕੀ ਜਿਹੜੇ ਸਾਡੇ ਨੌ ਗੁਰੂ ਹੋਏ ਆ, ਉਹਨਾਂ ਨੇ ਦਸਤਾਰ ਰੱਖੀ ਆ, ਕੇਸ ਰੱਖੇ ਆ, ਉਹਨਾਂ ਨੇ ਸਿਰ ਕਾਹਦੇ ਨਾਲ ਵਾਹਿਆ? ਉਹਨਾਂ ਨੇ ਵੀ ਕੰਘੇ ਨਾਲ ਹੀ ਵਾਹਿਆ ਹੋਏਗਾ ਨਾ। ਸੋ ਕੰਘਾ ਵੀ ਪਹਿਲਾਂ ਹੈਗਾ ਸੀਗਾ, ਕੇਸ ਵੀ ਗੁਰੂ ਸਾਹਿਬ ਜੀ ਨੇ ਰਖਾਉਣੇ ਸ਼ੁਰੂ ਕਰ ਦਿੱਤੇ। ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਭਾਈ ਮਰਦਾਨਾ ਜੀ ਦੇ ਕੇਸ ਰਖਾਏ ਸੀਗੇ। ਤੇ ਹੁਣ ਗੱਲ ਰਹਿ ਗਈ ਕਛਹਿਰੇ ਦੀ। ਜਿਵੇਂ ਕਈ ਜਾਣੇ ਕਹਿ ਦਿੰਦੇ ਆ ਜੀ Gurbani Paath Darpan ਦੇ ਵਿੱਚ ਲਿਖਿਆ ਵੀ ਕਛਹਿਰਾ ਹਨੂੰਮਾਨ ਕੋਲੋਂ ਆਇਆ। ਇਹ ਗੱਲ ਜਿਹੜੀ ਆ ਪਹਿਲਾਂ ਤੇ ਤੁਹਾਨੂੰ ਵਿਖਾਇਆ ਜਾਏਗਾ। ਆਓ ਵੇਖੀਏ Gurbani Paath Darpan ਦੇ ਵਿੱਚ ਲਿਖਿਆ ਕੀ ਆ।
ਸੋ ਆਹ ਤੁਸੀਂ ਦੇਖ ਸਕਦੇ ਆ Gurbani Paath Darpan ਹੀ ਆ। ਕੱਲ੍ਹ ਨੂੰ ਇਹ ਨਾ ਕਹਿਣ ਵੀ ਸ਼ਾਇਦ ਹੋਰ ਕੋਈ ਪੋਥੀ ਦਿਖਾ ਦਿੱਤੀ। ਤੇ ਆਹ ਤੁਸੀਂ ਸਾਫ਼ ਦੇਖ ਸਕਦੇ ਆ ਜਿੱਥੇ ਲਿਖਿਆ ਕਛਹਿਰਾ ਬਹੁਤ ਉੱਤਮ ਵਸਤੂ ਹੈ। ਜਿਵੇਂ ਹਨੂੰਮਾਨ ਨੇ ਬਹੁਤ ਹੀ ਸ਼੍ਰੀ ਰਾਮਚੰਦਰ ਜੀ ਦੀ ਸੇਵਾ ਕੀਤੀ, ਲੰਕਾ ਵਿੱਚੋਂ ਸੀਤਾ ਦਾ ਪਤਾ ਲਿਆਂਦਾ, ਸੰਜੀਵਨੀ ਬੂਟੀ ਲਿਆਂਦੀ, ਜਿਸ ਕਰਕੇ ਲਛਮਣ ਜਿੰਦਾ ਹੋਇਆ, ਅਨੇਕਾਂ ਬਹਾਦਰੀਆਂ ਕੀਤੀਆਂ ਤੇ ਰੋਮ ਰੋਮ ਵਿੱਚ ਰਾਮ ਵਸਿਆ ਹੋਇਆ ਸੀ। ਪਰ ਜਦੋਂ ਰਾਮਚੰਦਰ ਜੀ ਤੋਂ ਸਰਬੰਸ ਦਾਨ ਮੰਗਿਆ ਤਾਂ ਉਹਨਾਂ ਨੇ ਆਪਣਾ ਕਛਹਿਰਾ ਹੀ ਦਿੱਤਾ। ਸਭ ਤੋਂ ਉੱਤਮ ਵਸਤੂ ਜਾਣ ਕੇ ਜਿਉਂਦਿਆਂ ਸਰੀਰ ਦਾ ਪੜਦਾ ਤੇ ਮਰਿਆਂ ਵੀ ਪੜਦਾ ਹੈ। ਸੋ ਹੁਣ ਰਾਮਚੰਦਰ ਨੇ ਹਨੂੰਮਾਨ ਨੂੰ ਕਛਹਿਰਾ ਦਿੱਤਾ, ਪਰ ਇੱਥੇ ਕਿੱਥੇ ਲਿਖਿਆ ਵੀ ਕਛਹਿਰਾ ਹਨੂੰਮਾਨ ਕੋਲੋਂ ਸਿੱਖਾਂ ਕੋਲੇ ਆਇਆ? ਸੋ ਇਹ ਤੇ ਗੱਲ ਇਹ ਆਪਣੇ ਕੋਲੋਂ ਬਣਾ ਕੇ ਹੀ ਰੋਜ਼ ਫਾਲਤੂ ਬਕਵਾਸ ਕਰਦੇ ਆ ਨਾ ਵੀ ਉਹਦੇ ਵਿੱਚ ਇਦਾਂ ਲਿਖਿਆ, ਕਿੱਥੇ ਲਿਖਿਆ ਦੱਸੋ।
ਸੋ ਤੁਸੀਂ ਵੇਖ ਲਿਆ ਹੈ ਕਿ Gurbani Paath Darpan ਦੇ ਵਿੱਚ ਕੀ ਲਿਖਿਆ। ਜਿਵੇਂ ਕਿ ਫੋਰ ਐਗਜ਼ਾਮਪਲ ਜੇ ਮੈਂ ਹੁਣ ਕਹਾਂ ਵੀ ਰਾਮ ਨੇ ਖੁਸ਼ ਹੋ ਕੇ ਤੀਰ ਕਮਾਨ ਲਛਮਣ ਨੂੰ ਦਿੱਤਾ, ਇਹਦਾ ਮਤਲਬ ਕੀ ਹੁਣ ਅਸੀਂ ਕੱਢਾਂਗੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਕਮਾਨ ਲਛਮਣ ਕੋਲੋਂ ਲਿਆ, ਜਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਤੀਰ ਕਮਾਨ ਵਰਤਿਆ, ਉਹਨਾਂ ਨੇ ਲਛਮਣ ਕੋਲੋਂ ਲਿਆ? ਸੋ ਇਹ ਨਹੀਂ ਗੱਲਾਂ ਹੁੰਦੀਆਂ, ਬੇਵਕੂਫਾਂ ਵਾਲੀਆਂ ਗੱਲਾਂ ਅਸੀਂ ਕਰਦੇ ਹਾਂ। ਹੁਣ ਤੀਰ ਕਮਾਨ ਵੀ ਗੁਰੂ ਸਾਹਿਬਾਂ ਨੇ ਸਾਡਿਆਂ ਨੇ ਵਰਤਿਆ, ਕੀ ਹੁਣ ਅਸੀਂ ਇਹ ਕਵਾਂਗੇ ਜੀ ਤੀਰ ਕਮਾਨ ਰਾਮ ਨੇ ਵਰਤਿਆ ਸੀ ਤੇ ਗੁਰੂ ਸਾਹਿਬ ਸਾਡੇ ਵਰਤ ਨਹੀਂ ਸਕਦੇ, ਜਾਂ ਹਿੰਦੂਆਂ ਕੋਲੋਂ ਤੀਰ ਸਾਡੇ ਕੋਲੇ ਆਇਆ, ਜਾਂ ਕਿਰਪਾਨ ਬਾਬਰਾਂ ਕੋਲੋਂ ਮੁਸਲਮਾਨਾਂ ਕੋਲੋਂ ਆਈ ਆ ਸਾਡੇ ਕੋਲੇ? ਕਿਉਂਕਿ ਉਸ ਵੇਲੇ ਤੇ ਜ਼ਿਆਦਾ ਕਿਰਪਾਨ ਦਾ ਜ਼ੋਰ ਇਹੀ ਵਰਤ ਰਹੇ ਸੀ ਨਾ। ਜਿਹੜੇ ਹਿੰਦੂ ਸੀਗੇ ਉਹਨਾਂ ਦੀ ਬਾਬਤ ਤੇ ਮਹਾਰਾਜ ਨੇ ਕਿਹਾ ਆ, ਛਤਰੀਆਂ ਕਾ ਧਰਮ ਛੋਡਿਆ ਮਲੇਛ ਭਾਖਿਆ ਗਈ, ਇਹ ਤੇ ਸ਼ਸਤਰ ਛੱਡ ਚੁੱਕੇ ਸੀਗੇ। ਸੋ ਕਹਿਣ ਤੋਂ ਭਾਵ ਇਹ ਹੁੰਦਾ ਆ ਕਿ ਜਿਹੜੀਆਂ ਅਸੀਂ ਗੱਲਾਂ ਕਰਦੇ, ਕਈ ਵਾਰੀ ਅਸੀਂ ਮੂਰਖਾਂ ਵਾਲੀਆਂ ਗੱਲਾਂ ਕਰਦੇ ਹਾਂ, ਬਿਨਾਂ ਵਜ੍ਹਾ ਉਹਨਾਂ ਗੱਲਾਂ ਨੂੰ ਇਸ਼ੂ ਬਣਾ ਲੈਂਦੇ ਹਾਂ। ਜਿਵੇਂ ਤੀਰ ਕਮਾਨ ਵੀ ਪਹਿਲਾਂ ਸੀ, ਕਿਰਪਾਨ ਵੀ ਪਹਿਲਾਂ ਹੈ ਸੀ, ਕੜਾ ਵੀ ਪਹਿਲਾਂ ਹੈ ਸੀ, ਕੰਘਾ ਵੀ ਪਹਿਲਾਂ ਹੈ ਸੀ, ਹੋਰ ਵੀ ਚੀਜ਼ਾਂ ਪਹਿਲਾਂ ਹੈ ਸੀ, ਇੱਦਾਂ ਕਛਹਿਰਾ ਵੀ ਪਹਿਲਾਂ ਸੀ। ਹੁਣ 9 ਗੁਰੂ ਸਾਹਿਬ ਕੀ ਸਾਡੇ ਕਛਹਿਰੇ ਤੋਂ ਬਗੈਰ ਹੀ ਹੋਏ ਆ? ਉਹਨਾਂ ਨੇ ਕਛਹਿਰਾ ਨਹੀਂ ਪਾਇਆ, ਇਕੱਲੇ ਦਸਵੇਂ ਪਾਤਸ਼ਾਹ ਨੇ ਕਛਹਿਰਾ ਪਾਇਆ। ਸੋ ਜਿਹੜੀ ਚੀਜ਼ ਸਾਨੂੰ ਗੁਰੂ ਸਾਹਿਬ ਨੇ ਬਖਸ਼ੀ ਆ ਉਹ ਸੀਗੀ ਰਹਿਤ। ਇਸੇ ਕਰਕੇ ਗੁਰੂ ਸਾਹਿਬ ਜੀ ਨੇ ਕਿਹਾ ਸੀਗਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਲੋਕੀ ਦਿਨੇ ਪੱਗ ਬੰਨ੍ਹਦੇ ਸੀਗੇ ਤੇ ਰਾਤ ਨੂੰ ਲਾਹ ਕੇ ਰੱਖ ਲੈਂਦੇ ਸੀ, ਅੱਜ ਕੱਲ੍ਹ ਵੀ ਬਥੇਰੇ ਸਿੱਖ ਇਹੋ ਜਿਹੇ ਆ ਜਿਹੜੇ ਇਦਾਂ ਕਰਦੇ ਆ। ਪਰ ਗੁਰੂ ਸਾਹਿਬ ਨੇ ਰਹਿਤ ਬਖਸ਼ੀ ਆ ਵੀ ਰਾਤ ਨੂੰ ਦਸਤਾਰ ਛੋਟੀ ਤੇ ਕੀਤੀ ਜਾ ਸਕਦੀ ਆ, ਪਰ ਸਿਰ ਤੋਂ ਲੱਥਣੀ ਨਹੀਂ ਚਾਹੀਦੀ, ਕਿਉਂਕਿ ਜਦੋਂ ਅਸੀਂ ਦਸਤਾਰ ਲਾਹ ਕੇ ਸੌਂਦੇ ਆ, ਕੰਘਾ ਵੀ ਕਿਤੇ ਦਾ ਕਿਤੇ ਗਿਆ ਹੁੰਦਾ। ਸੋ ਸਿੱਖ ਹਰ ਵੇਲੇ ਤਿਆਰ ਬਰ ਤਿਆਰ ਹੋਣਾ ਚਾਹੀਦਾ। ਜੇ ਜਿਵੇਂ ਹੁਣ ਪੁਰਾਣੇ ਸਿੱਖ ਜੰਗਲਾਂ 'ਚ ਵੀ ਗਏ ਤੇ ਜੇ ਕੰਘਾ, ਦਸਤਾਰ ਸਭ ਕੁਝ ਹਰ ਵੇਲੇ ਸਿਰ ਤੇ ਸੀ, ਕੋਲੇ ਸੀ, ਤੇ ਮਤਲਬ ਕਿ ਉਹ ਉੱਥੇ ਵਰਤਦੇ ਰਹੇ। ਨਹੀਂ ਤੇ ਕਈ ਵਾਰੀ ਸਮਾਂ ਇਹੋ ਜਿਹਾ ਬਣਦਾ, ਮੰਨ ਲਓ ਭੁਚਾਲ ਆ ਜੇ, ਕੋਈ ਗੱਲ ਹੋਵੇ, ਅੱਗ ਲੱਗ ਜੇ, ਅਬੀ ਨਬੀ ਹੋ ਜੇ, ਕੀ ਪਹਿਲਾਂ ਤੁਸੀਂ ਉੱਠ ਕੇ ਆਪਣਾ ਕੰਘਾ ਲੱਭੋਗੇ, ਕੰਘਾ ਕਿੱਥੇ ਆ? ਫਿਰ ਦਸਤਾਰ ਲੱਭੋਗੇ, ਦਸਤਾਰ ਕਿੱਥੇ ਆ? ਸੋ ਇਸ ਕਰਕੇ ਕੰਘਾ ਦਸਤਾਰ ਹਰ ਵੇਲੇ ਸੀਸ ਤੇ ਹੋਣੀ ਚਾਹੀਦੀ ਆ, ਕਿਰਪਾਨ ਹਰ ਵੇਲੇ ਗਾਤਰੇ ਹੋਣੀ ਚਾਹੀਦੀ ਆ ਦਿਨੇ ਰਾਤ। ਕਈ ਇਦਾਂ ਕਰਦੇ ਆ, ਕਿਰਪਾਨ ਵੀ ਲਾਹ ਕੇ ਕਿੱਲੀ ਤੇ ਟੰਗ ਦਿੰਦੇ ਆ। ਤੇ ਪੁਰਾਣੇ ਸਮੇਂ 'ਚ ਵੀ ਜਦੋਂ ਇਹ ਮਰਜ਼ਾਦਾ ਨਹੀਂ ਸੀ ਬਣੀ ਹੋਈ, ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਕਿਰਪਾਨਾਂ ਪਹਿਨੀਆਂ, ਕਿ ਬਾਬਾ ਬਿਧੀ ਚੰਦ ਜੀ ਉਦੋਂ ਕਿਰਪਾਨ ਤੋਂ ਬਗੈਰ ਫਿਰਦੇ ਸੀ? ਸੋ ਇਹ ਸੀਗਾ ਵੀ ਕਿਰਪਾਨ ਲਾਹ ਕੇ ਪਾਸੇ ਵੀ ਰੱਖ ਲਈ ਜਾਂਦੀ ਸੀ। ਤੇ ਇਸ ਕਰਕੇ ਗੁਰੂ ਨੇ ਸਾਨੂੰ ਬਖਸ਼ੀ ਰਹਿਤ, ਇੱਕ ਵੀ ਸਕਿੰਟ ਕੋਈ ਚੀਜ਼ ਪਾਸੇ ਨਹੀਂ ਕਰਨੀ। ਜਿਵੇਂ ਫੌਜ ਨੂੰ ਜਦੋਂ ਜੰਗ ਦਾ ਸਮਾਂ ਹੁੰਦਾ ਆ, ਹਦਾਇਤ ਹੁੰਦੀ ਆ ਵੀ ਆਪਣੀ ਜਿਹੜੀ ਗੰਨ ਆ ਉਹ ਜੰਗਲ ਮੈਦਾਨ ਜਾਣ ਲੱਗਿਆਂ ਵੀ ਨਾਲ ਲੈ ਕੇ ਜਾਣੀ ਆ, ਟਾਇਲਟ ਜਾਣ ਲੱਗਿਆਂ ਵੀ। ਕਹਿਣ ਤੋਂ ਭਾਵ ਵੀ ਇੱਕ ਵੀ ਸੈਕਿੰਡ ਆਪਣੀ ਗੰਨ ਪਾਸੇ ਨਹੀਂ ਰੱਖਣੀ, ਕਿਉਂਕਿ ਲੜਾਈ ਦੇ ਵਿੱਚ ਤੁਹਾਨੂੰ ਪਤਾ ਨਹੀਂ ਕਿਹੜੇ ਵੱਲਿਓਂ ਫਾਇਰਿੰਗ ਹੋ ਜਾਣੀ, ਕਿੱਧਰੋਂ ਫਾਇਰਿੰਗ ਆਉਣੀ ਆ। ਸੋ ਇਸੇ ਤਰ੍ਹਾਂ ਮਹਾਰਾਜ ਨੇ ਸਾਜਿਆ ਸੀ ਖਾਲਸਾ ਅਕਾਲ ਪੁਰਖ ਕੀ ਫੌਜ, ਜਿਹੜਾ ਹਰ ਵੇਲੇ ਦਿਨੇ ਰਾਤ ਤਿਆਰ ਬਰ ਤਿਆਰ ਰਵੇ। ਸੋ ਹੋਪ ਤੁਹਾਨੂੰ ਮੇਰੀ ਗੱਲ ਸਮਝ ਲੱਗ ਰਹੀ ਹੋਏਗੀ ਕਿ ਗੁਰੂ ਨੇ ਜੋ ਸਾਨੂੰ ਬਖਸ਼ਿਆ, ਉਹ ਬਖਸ਼ੀ ਹੈ ਰਹਿਤ। ਇਸੇ ਕਰਕੇ ਮਹਾਰਾਜ ਨੇ ਕਿਹਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਜਿਹੜੀ ਅੱਜ ਕੱਲ੍ਹ ਅਸੀਂ ਕਿਰਪਾਨ ਪਾਉਂਦੇ ਆ, ਜਿਵੇਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਖੰਡਾ ਵੀ ਸਾਡਾ ਖੁੰਡਾ ਗੋਰਿਆਂ ਵੇਲੇ ਹੋਇਆ ਸੀਗਾ, ਤੇ ਕਿਰਪਾਨ ਵੀ ਜਿਹੜੀ ਸਾਰੇ ਸ਼ਸਤਰਾਂ ਤੇ ਗੋਰਿਆਂ ਨੇ ਆਪਣੇ ਰਾਜ ਦੇ ਵਿੱਚ ਪਾਬੰਦੀ ਲਾਈ ਸੀ, ਤੇ ਕਿਰਪਾਨ ਵੀ ਫਿਰ 9 ਇੰਚੀ ਦੀ ਛੂਟ ਦਿੱਤੀ, ਤੇ ਉਹ ਵੀ ਖੁੰਡੀ ਵੀ ਜਿੱਥੇ ਤਿੱਖੀ ਧਾਰ ਨਾ ਹੋਵੇ, ਤੇ ਅੱਗੋਂ ਮੋੜ ਦਿੱਤੀ, ਬੈਂਡ ਪਾ ਦਿੱਤਾ ਅਗਲੇ ਪਾਸੇ। ਮੈਂ ਆਪ ਜੀ ਨੂੰ ਵਿਖਾਉਣਾ ਕਿਉਂ ਪਾਇਆ, ਕਿਉਂਕਿ ਜਦੋਂ ਅਸੀਂ ਕਿਸੇ ਦੇ ਕਿਰਪਾਨ ਮਾਰਦੇ ਹਾਂ, ਸਟਬਨ ਕਰਦੇ ਹਾਂ, ਤੇ ਉਹ ਮਤਲਬ ਕਿ ਚੰਗੀ ਤਰ੍ਹਾਂ ਵੱਜੇ ਨਾ। ਜੇ ਕਿਸੇ ਨੇ ਜੈਕਟ ਜਾਂ ਚੰਗੇ ਕੱਪੜੇ ਪਾਏ ਹੋਣ, ਜੇ ਲੈਦਰ ਦੀ ਕੋਈ ਚੀਜ਼ ਪਾਈ ਹੋਵੇ ਤੇ ਖਾਸ ਕਰਕੇ ਉਹ ਬਿਲਕੁਲ ਵੀ ਮਤਲਬ ਕਿ ਉਹਦੇ ਨਾਲ ਵਾਰ ਹੁੰਦਾ ਹੀ ਨਹੀਂ। ਤੇ ਮੈਂ ਆਪ ਜੀ ਨੂੰ ਪੁਰਾਣੀਆਂ ਕਿਰਪਾਨਾਂ ਵੀ ਦਿਖਾਵਾਂਗਾ, ਗੁਰੂ ਸਾਹਿਬ ਜੀ ਦੀਆਂ ਛੋਟੀਆਂ ਜਿਹੜੀਆਂ ਦਸਤਾਰਾਂ ਸਜਾਉਣ ਵਾਲੀਆਂ, ਬਾਬਾ ਦੀਪ ਸਿੰਘ ਜੀ ਦੀ ਵੀ, ਉਹ ਵੀ ਤਕਰੀਬਨ ਸਿੱਧੀਆਂ ਤੇ ਅੱਗੋਂ ਚੁੰਝ ਵਾਲੀਆਂ ਹੁੰਦੀਆਂ ਸੀ, ਵੀ ਜੇ ਕਿਸੇ ਦੇ ਮਾਰਨੀ ਪਵੇ ਘੱਟੋ ਘੱਟ ਵੱਜ ਸਕੇ। ਤੇ ਆਓ ਉਹ ਵੀ ਤੁਹਾਨੂੰ ਕਿਰਪਾਨ ਬਾਰੇ ਵੀ ਪ੍ਰੈਕਟੀਕਲ ਕਰਕੇ ਦਿਖਾਈਏ।
ਸੋ ਗੁਰੂ ਪਿਆਰਿਓ, ਤੁਸੀਂ ਦੇਖ ਸਕਦੇ ਆ ਜਿਹੜੀ ਕਿਰਪਾਨ ਅਸੀਂ ਗਾਤਰੇ ਪਾਉਂਦੇ, ਅੱਗੋਂ ਇਦਾਂ ਮੁੜੀ ਹੁੰਦੀ ਆ, ਤੇ ਜਦੋਂ ਮਾਰੀਏ ਉਹ ਕੱਖ ਨਹੀਂ ਕਰਦੀ, ਕੰਬਲ ਵੀ ਨਹੀਂ ਉਹਨੇ ਪਾੜਿਆ। ਤੇ ਇਹ ਨਿਰਾ ਹੀ ਦੇਸੀ ਜਿਹਾ ਲੋਹਾ ਕੁੱਟ ਕੇ ਕਿਰਪਾਨਾਂ ਬਣਾਈਆਂ ਹੁੰਦੀਆਂ ਆ। ਹੁਣ ਤੁਸੀਂ ਦੇਖੋਗੇ ਬਹੁਤ ਵਧੀਆ ਚਾਕੂ ਹੈ, ਤੇ ਤਿੱਖਾ ਵੀ ਆ ਤੇ ਸਿੱਧਾ ਵੀ ਆ, ਤੇ ਵੇਖੋ ਸਾਰੇ ਦਾ ਸਾਰਾ ਹੀ ਤਕਰੀਬਨ ਵਿੱਚ ਵੜ ਗਿਆ, ਤੇ ਇਹਨੇ ਕੰਬਲ ਵੀ ਪਾੜਤਾ, ਥੱਲੇ ਚਾਦਰ ਵੀ ਤਕਰੀਬਨ ਉਸ ਥਾਂ ਤੇ ਡਬਲ ਫੋਲਡ ਸੀ, ਉਹ ਵੀ ਪਾੜ ਦਿੱਤੀ, ਗੱਦਾ ਵੀ ਪਾੜ ਦਿੱਤਾ। ਸੋ ਹੁਣ ਇੱਥੇ ਕਈ ਇਹ ਵੀ ਹੋ ਸਕਦਾ ਕਹਿਣਗੇ ਜੀ ਵੇਖੋ ਜੀ ਇਹ ਕਿਰਪਾਨ ਦੀ ਬੇਅਦਬੀ ਆ। ਗੁਰੂ ਪਿਆਰਿਓ, ਸ਼ਸਤਰ ਹਮੇਸ਼ਾ ਟੈਸਟ ਕਰਕੇ ਗਾਤਰੇ ਰੱਖੀਦਾ। ਇਸੇ ਕਰਕੇ ਅਸੀਂ ਕਾਮਯਾਬ ਨਹੀਂ, ਅਸੀਂ ਸ਼ਸਤਰ ਨੂੰ ਆਪਣੇ ਨੂੰ ਪਰਖਦੇ ਨਹੀਂ ਤੇ ਮਿਸਤਰੀ ਵੀ ਸਾਨੂੰ ਦੇਸੀ ਜਿਹੇ ਬਣਾ ਕੇ ਦੇ ਦਿੰਦੇ ਆ, ਜਿਨ੍ਹਾਂ ਸ਼ਸਤਰਾਂ ਦੇ ਪੱਲੇ ਆਪਾਂ ਕਹਿ ਲਈਏ ਕੱਖ ਵੀ ਨਹੀਂ ਹੁੰਦਾ। ਤੇ ਕਿਰਪਾਨ ਤਿੱਖੀ ਹੋਣੀ ਚਾਹੀਦੀ ਆ ਤੇ ਵਧੀਆ ਲੋਹੇ ਦੀ ਹੋਣੀ ਚਾਹੀਦੀ, ਵਧੀਆ ਤੇ ਮਾੜੇ ਲੋਹੇ ਦਾ ਵੀ ਬਹੁਤ ਫਰਕ ਹੁੰਦਾ। ਤੇ ਕਿਰਪਾਨ ਮਹਾਰਾਜ ਸਾਹਿਬ ਨੇ ਇਕੱਲੀ ਭੋਗ ਲਵਾਉਣ ਨੂੰ ਨਹੀਂ ਦਿੱਤੀ, ਆਪਣੀ ਰੱਖਿਆ ਕਰਨ ਵਾਸਤੇ ਦਿੱਤੀ ਆ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਦੇ ਸ਼ਸਤਰ ਦਮਾਲੇ ਦੇ ਨੇ, ਤੁਸੀਂ ਦੇਖ ਸਕਦੇ ਹੋ ਕਿਰਪਾਨ ਅੱਗੋਂ ਸਿੱਧੀ ਤੇ ਤਿੱਖੀ ਆ। ਕਹਿਣ ਤੋਂ ਭਾਵ ਵੀ ਜੇ ਦਮਾਲੇ ਦੇ ਸ਼ਸਤਰ ਵੀ ਵਰਤਣ ਦੀ ਲੋੜ ਪਵੇ ਤੇ ਵਰਤੇ ਜਾ ਸਕਣ। ਇਹ ਬਾਗੜੀਆ ਫੈਮਿਲੀ ਨੂੰ ਗੁਰੂ ਸਾਹਿਬ ਜੀ ਨੇ ਗਿਫਟ ਦਿੱਤੇ ਸੀਗੇ ਤੇ ਬਾਗੜੀਆ ਪਿੰਡ ਆ ਸੰਗਰੂਰ ਜ਼ਿਲ੍ਹੇ ਦੇ ਵਿੱਚ।
ਕਿਰਪਾਨ ਕਲਗੀਧਰ ਸੁਆਮੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ।
ਸੋ ਆਹ ਤੁਸੀਂ ਦੇਖ ਸਕਦੇ ਆ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾਨ ਆ, ਹਜ਼ੂਰ ਸਾਹਿਬ ਪਈ ਆ ਤੇ ਗੁਰੂ ਸਾਹਿਬ ਜੀ ਦੇ ਅੰਗੀਠੇ ਦੇ ਵਿੱਚੋਂ ਲੱਭੀ ਸੀ, ਦਮਾਲੇ ਸਜਾਉਣ ਵਾਲੀ ਆ। ਤੇ ਇਹ ਵੀ ਤੁਸੀਂ ਦੇਖ ਸਕਦੇ ਆ ਸਿੱਧੀ ਤੇ ਤਿੱਖੀ ਆ।
ਇਹ ਛੋਟੀ ਕਿਰਪਾਨ ਅਤੇ ਗਿਣਤੀ ਦੇ ਤਿੰਨ ਛੋਟੇ ਖੰਡੇ ਬਾਬਾ ਜੀ ਦੇ ਦਮਾਲੇ ਵਿੱਚ ਸਜਾਉਣ ਵਾਲੇ ਹਨ। ਬਾਬਾ ਜੀ ਦਾ ਸਾਰਾ ਕਮਰ ਕੱਸਾ 1.25 ਮਣ ਕੱਚੇ ਦਾ ਹੁੰਦਾ ਸੀ।
ਸੋ ਆਹ ਵੀ ਤੁਸੀਂ ਦੇਖ ਲਈ ਆ ਬਾਬਾ ਦੀਪ ਸਿੰਘ ਜੀ ਦੀ ਕਿਰਪਾਨ ਦਮਾਲੇ ਸਜਾਉਣ ਵਾਲੀ, ਸਿੱਧੀ ਤੇ ਤਿੱਖੀ ਆ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪਈ ਆ। ਵੈਸੇ ਤਾਂ ਗੁਰੂ ਸਾਹਿਬ ਜੀ ਨੇ ਸਾਨੂੰ ਗਾਤਰੇ ਸਜਾਉਣ ਵਾਸਤੇ ਵੱਡੀ ਕਿਰਪਾਨ ਦਿੱਤੀ ਸੀ, ਪਰ ਅਸੀਂ ਦਮਾਲੇ ਵਾਲੀ ਕਿਰਪਾਨ ਨੂੰ ਹੀ ਅੱਜ ਕੱਲ੍ਹ ਗਾਤਰੇ ਦੀ ਕਿਰਪਾਨ ਬਣਾ ਲਿਆ। ਜੇ ਮੰਨ ਲਓ ਹੁਣ ਇੰਡੀਆ ਦੇ ਵਿੱਚ ਕਈ ਥਾਵਾਂ ਤੇ ਕੁੱਤੇ ਜਿਹੜੇ ਆ, ਅਵਾਰਾ ਕੁੱਤੇ, ਉਹ ਕਈਆਂ ਨੂੰ ਖਾ ਗਏ ਆ। ਜੇ ਰਸਤੇ 'ਚ ਹੀ ਕੋਈ ਕੁੱਤਾ ਪੈ ਜਾਵੇ, ਇੱਦਾਂ ਕੁਝ ਹੋ ਜਾਵੇ ਤੇ ਛੋਟੀ ਜਿਹੀ ਕਿਰਪਾਨ ਨਾਲ ਅਸੀਂ ਕੀ ਕਰਾਂਗੇ? ਸੋ ਵੱਡੀ ਕਿਰਪਾਨ ਜਿਹੜੀ ਗਾਤਰੇ ਦਾ Kakar ਸੀ, ਨਾ ਕਿ ਇਹ ਛੋਟੀ। ਤੇ ਜੇ ਮੰਨ ਲਓ ਕਿਸੇ ਦੀ ਧੀ ਭੈਣ ਦੀ ਕੋਈ ਇੱਜ਼ਤ ਲੁੱਟਦਾ ਹੋਵੇ, ਕੋਈ ਗੱਲ ਹੋਵੇ ਤੇ ਚਾਰ ਜਾਂ ਪੰਜ ਜਾਣੇ ਹੋਣ ਤੇ ਵੱਡੀ ਕਿਰਪਾਨ ਹੋਏਗੀ ਤੇ ਉਹ ਧੀ ਭੈਣ ਦੀ ਰੱਖਿਆ ਕਰ ਸਕਦੇ ਆ, ਜਾਂ ਸਾਡੇ ਗਲ ਪੰਜ ਸੱਤ ਜਾਣੇ ਪੈ ਜਾਣ ਤੇ ਅਸੀਂ ਵੱਡੀ ਕਿਰਪਾਨ ਹੋਏਗੀ ਤੇ ਆਪਦੀ ਰੱਖਿਆ ਕਰ ਸਕਦੇ ਆ, ਛੋਟੀ ਕਿਰਪਾਨ ਨਾਲ ਕੀ ਕਰਾਂਗੇ?
ਉਹ ਗੁਰੂ ਪਿਆਰੇ, ਅਗਲੀ ਜਿਹੜੀ ਵੀਡੀਓ ਹੈ ਉਹ ਨਿਸ਼ਾਨ ਸਾਹਿਬ ਦੀ ਬਾਬਤ ਹੋਏਗੀ, ਕਿਉਂਕਿ ਜਦੋਂ ਕਿਸੇ ਦਾ ਰਾਜ ਹੁੰਦਾ ਆ, ਦੂਜੇ ਦੇਸ਼ ਦੇ ਉੱਤੇ ਰਾਜ ਕਬਜ਼ਾ ਕਰਦੇ ਆ, ਉਦੋਂ ਉਹਨਾਂ ਦੇ ਝੰਡੇ ਲਾਹ ਦਿੱਤੇ ਜਾਂਦੇ ਆ। ਸੋ ਗੋਰਿਆਂ ਨੇ ਵੀ ਸਾਡੇ ਨਿਸ਼ਾਨ ਸਾਹਿਬ ਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਸੀ, ਕੁਝ ਅਸੀਂ ਆਪ ਵੀ ਅਣਜਾਣਪੁਣੇ ਦੇ ਵਿੱਚ ਕੀਤੀਆਂ ਸਾਡੇ ਸਿੱਖਾਂ ਨੇ। ਸੋ ਇਹਦੀ ਬਾਬਤ ਅਗਲੀ ਵੀਡੀਓ ਦੇ ਵਿੱਚ ਪੂਰੇ ਸਬੂਤਾਂ ਦੇ ਨਾਲ ਵਿਚਾਰ ਕਰਾਂਗੇ ਤੇ ਤੁਹਾਨੂੰ ਵਿਖਾਇਆ ਵੀ ਜਾਏਗਾ ਸਭ ਕੁਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।